News state Punjab Haryana Himachal ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਅੱਜ ਆਏ ਹਾਂ ਹਲਕਾ ਮਾਨਸਾ, ਜ਼ਿਲ੍ਹਾ ਮਾਨਸਾ ਦਾ ਪਿੰਡ ਹੀਰੇਵਾਲਾ, ਜਿੱਥੇ ਅਸੀਂ ਗਰਾਊਂਡ ਲੈਵਲ ਤੇ ਆ ਕੇ ਸੱਥ ਵਿੱਚ ਬਹਿ ਕੇ ਗੱਲ ਕਰ ਰਹੇ ਹਾਂ ਲੋਕਾਂ ਨਾਲ ਵੀ ਅੱਜ ਦੀ ਜਿਹੜੀ ਸਰਕਾਰ ਆ, ਇਹਨਾਂ ਨੇ ਤੁਹਾਨੂੰ ਕੀ ਤੁਹਾਡੇ ਵਾਅਦਿਆਂ, ਆਪਣੀਆਂ ਵਾਅਦਿਆਂ ਅਨੁਸਾਰ ਤੁਹਾਡੇ ਵਾਅਦੇ ਕਰਨ ਦੀ ਕੋਸ਼ਿਸ਼ ਕੀਤੀ ਹੈ? ਕੀ ਤੁਹਾਡੇ ਪਿੰਡ ਦੇ ਵਿੱਚ ਕੋਈ ਸਮੱਸਿਆ ਸੀ, ਉਹਨੂੰ ਹੱਲ ਕੀਤਾ? ਕੀ ਤੁਹਾਡੇ ਪਿੰਡ ਦੇ ਵਿੱਚ ਐਜੂਕੇਸ਼ਨ ਵਾਸਤੇ ਕੋਈ ਗੱਲ ਹੋਈ ਹੈ? ਕੀ ਐਜੂ ਤੁਹਾਡੇ ਪਿੰਡ ਦੇ ਵਿੱਚ ਕੋਈ ਮੈਡੀਕਲ ਸਹੂਲਤ ਵਾਸਤੇ ਕੋਈ ਗੱਲ ਹੋਈ ਆ? ਕੀ ਤੁਹਾਡੇ ਪਿੰਡ ਦੇ ਵਿੱਚ ਜਿਹੜੀਆਂ ਗਰਾਊਂਡ ਨੇ ਖੇਡਾਂ ਵਾਸਤੇ ਆ, ਐਜੂਕੇਸ਼ਨ ਦੀ ਗੱਲ ਕਰ ਚੁੱਕੇ ਆ, ਗਰਾਊਂਡਾਂ ਦੀ ਗੱਲ ਕਰਦੇ ਖੇਡਣ ਵਾਸਤੇ, ਤੇ ਇਸ ਪਿੰਡ ਦੇ ਕੀ ਲੋਕ, ਕੀ ਨੌਜਵਾਨ ਮੁੰਡੇ ਕਿਸੇ ਰੁਜ਼ਗਾਰ ਤੇ ਲੱਗੇ ਨੇ? ਆਓ ਆਪਾਂ ਪਿੰਡ ਦੇ ਬੰਦੇ ਨਾਲ ਹੀ ਗੱਲ ਕਰਦੇ ਹਾਂ। ਭਾਵੇਂ ਤੁਹਾਨੂੰ ਦੱਸ ਦਈਏ, ਪਿੰਡ ਦੇ ਵਿੱਚ ਜਿਹੜੀ ਵੋਟ ਹੈ ਉਹ ਲਗਭਗ ਚੌਦਾਂ ਸੌ ਵੋਟ ਹੈ, ਜਿਹਦੇ ਵਿੱਚ ਗਿਆਰਾਂ ਸੌ ਬਾਰਾਂ ਸੌ ਦੇ ਨੀਅਰ ਅਬਾਊਟ ਵੋਟ ਜਿਹੜੀ ਹੈਗੀ ਆ ਉਹ ਪੈਂਦੀ ਹੈ। ਇਹਨਾਂ ਲੋਕਾਂ ਨੇ ਇਸ ਪੰਚਾਇਤ ਨੂੰ ਚੁਣਿਆ ਤੇ ਇਹ ਲੋਕ ਜਿਹੜੇ ਆਮ ਨੇ, ਇਹਨਾਂ ਨਾਲ ਗੱਲ ਕਰਦੇ ਵੀ ਇਸ ਪੰਚਾਇਤ ਨੇ ਕੀ ਪਿੰਡ ਦੇ ਗੱਲ ਕੀਤੀ ਹੈ, ਕੰਮ ਕੀਤੇ ਨੇ। ਤੇ ਆਓ ਆਪਾਂ ਚੱਲਦੇ ਹਾਂ ਪਿੰਡਾਂ ਵਾਲਿਆਂ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਬਾਈ ਜੀ?
ਠੀਕ ਠਾਕ ਜੀ, ਵਧੀਆ।
ਕੀ ਨਾਮ ਹੈ?
ਜਸਵੀਰ ਸਿੰਘ ਹੈ ਜੀ।
ਅਹ ਜਸਵੀਰ ਸਿੰਘ ਜੀ, ਤੁਹਾਡੇ ਪਿੰਡ ਦੇ ਵਿੱਚ ਜਿਹੜੀ ਸਰਕਾਰ ਨੇ ਵਾਅਦੇ ਕੀਤੇ ਸੀ, ਸਕੂਲਾਂ ਵਾਸਤੇ ਸਹੂਲਤਾਂ ਦਿੱਤੀਆਂ ਸੀ ਜਾਂ ਗਰਾਊਂਡਾਂ ਵਾਸਤੇ, ਐਜੂਕੇਸ਼ਨ ਵਾਸਤੇ ਜਾਂ ਆਪਣੇ ਕਹਿ ਲਈਏ ਵੀ ਬਜ਼ੁਰਗਾਂ ਵਾਸਤੇ ਪੈਨਸ਼ਨਾਂ ਦਾ ਜਾਂ ਮੈਡੀਕਲ ਦਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਗਵੰਤ ਮਾਨ ਸਰਕਾਰ ਦਾ ਜੀ ਬਹੁਤ ਧੰਨਵਾਦ ਕਰਦੇ ਹਾਂ ਜੀ। ਜਿਹੜੇ ਵਾਅਦੇ ਉਹਨਾਂ ਨੇ ਸਰਕਾਰ ਵੇਲੇ ਕੀਤੇ ਸਨ, ਉਹ ਵਾਅਦੇ ਸਾਰੇ ਪੂਰੇ ਕੀਤੇ ਨੇ। ਸਾਡੇ ਪਿੰਡ ਵਿੱਚ ਕਾਫੀ ਵਿਕਾਸ ਹੋਇਆ ਹੈਗਾ, ਤਕਰੀਬਨ ਪੈਂਤੀ ਚਾਲੀ ਲੱਖ ਦੇ ਕਰੀਬ ਰੁਪਈਆ ਆ ਚੁੱਕਿਆ ਹੈਗਾ, ਜਿਸ ਵਿੱਚ ਪਾਈਪਲਾਈਨ ਪਾਈ ਗਈ ਹੈ। ਸਕੂਲ ਵਿੱਚ ਬੱਚਿਆਂ ਵਾਸਤੇ ਇੱਕ ਵਧੀਆ ਵਾਲੀਬਾਲ ਗਰਾਊਂਡ ਤਿਆਰ ਕੀਤਾ ਹੈਗਾ। ਪਿੰਡ ਦੇ ਜੋ ਵੀ ਗਲੀਆਂ ਨਾਲੇ ਰਹੇ ਸੀ, ਉਹ ਪੱਕੀਆਂ ਕੀਤੀਆਂ ਨੇ। ਮੇਨ ਜੋ ਲੋਕ ਟਾਇਲ ਦਾ ਕੰਮ ਸੀ, ਉਹ ਕੀਤਾ ਪਿੰਡ ਵਿੱਚ। ਬਹੁਤ ਹੀ ਜ਼ਿਆਦਾ ਕੰਮ ਹੋਏ ਨੇ। ਬਾਕੀ ਲੈਟਰੀਨਾਂ ਫਲੱਸ਼ਾਂ ਜੋ ਜੀ ਡਿਮਾਂਡ ਸੀ ਸਾਡੇ ਸ਼ਮਸ਼ਾਨ ਘਾਟ ਵਿੱਚ, ਉਹ ਬਣਾਈਆਂ ਨੇਗੀਆਂ। ਬਾਕੀ ਅਸੀਂ ਭਗਵੰਤ ਮਾਨ ਸਰਕਾਰ ਦਾ ਇਹ ਵੀ ਧੰਨਵਾਦ ਕਰਦੇ ਹਾਂ।
ਹਾਂਜੀ।
ਇਹ ਦੱਸੋ ਮੈਨੂੰ ਵੀ ਪਿੰਡ ਦੇ ਵਿੱਚ ਗਰਾਊਂਡ ਬੱਚਿਆਂ ਵਾਸਤੇ ਕਿਹੋ ਜਿਹਾ ਬਣਾਇਆ ਜਾਂ ਸਿਰਫ ਹਵਾ 'ਚ ਹੀ ਗੱਲਾਂ ਨੇ?
ਨਹੀਂ ਜੀ, ਗਰਾਊਂਡ ਹੈਗਾ, ਬਹੁਤ ਵਧੀਆ ਬਣਿਆ ਹੋਇਆ ਜੀ ਅਤੇ ਕੰਮ ਵੀ ਚੱਲੀ ਜਾਂਦਾ, ਕਰੀ ਵੀ ਜਾਂਦੀ ਹੈ ਜੀ ਪੰਚਾਇਤ। ਅਤੇ ਬਾਕੀ ਅਸੀਂ ਕੈਂਪ ਲਵਾਉਂਦੇ ਹਾਂ ਗੁਰਦੁਆਰਾ ਸਾਹਿਬ ਹੈਂਡੀਕੈਪਟਾਂ ਵਾਸਤੇ ਜਾਂ ਪੈਨਸ਼ਨਾਂ ਵਾਸਤੇ, ਜੋ ਵੀ ਬਜ਼ੁਰਗ ਨੇ ਆਏ ਹਫ਼ਤੇ ਉਹਨਾਂ ਦਾ ਮਤਲਬ ਉਹ ਕਰਦੇ।
ਅੱਛਾ, ਆਪਾਂ ਗਰਾਊਂਡ ਦੀ ਗੱਲ ਕਰਦੇ ਹਾਂ।
ਹਾਂਜੀ।
ਗਰਾਊਂਡ ਦੇ ਵਾਸਤੇ ਜ਼ਮੀਨ ਪੰਚਾਇਤੀ ਜ਼ਮੀਨ ਸੀ ਜਾਂ ਕਿਵੇਂ ਸੀ, ਕਿੱਥੋਂ ਲੈਤੀ ਆ, ਕੀ ਉਹਦਾ ਹੱਲ ਕਿੱਥੋਂ ਕੱਢਿਆ ਤੁਸੀਂ?
ਇਹ ਪੰਚਾਇਤੀ ਜ਼ਮੀਨ ਨਾਲ ਤਬਾਦਲਾ ਕਰਾਇਆ ਜੀ, ਗੁਰਦੁਆਰਾ ਸਾਹਿਬ ਦੀ ਜ਼ਮੀਨ ਸੀਗੀ ਨੇੜੇ ਪਿੰਡ ਦੇ, ਅਤੇ ਪੰਚਾਇਤੀ ਮਤਲਬ ਉੱਧਰੋਂ ਤਬਾਦਲਾ ਕਰਕੇ ਗੁਰਦੁਆਰਾ ਸਾਹਿਬ ਨੂੰ ਦੇ ਦਿੱਤੀ, ਇੱਧਰ ਗਰਾਊਂਡ ਵਾਸਤੇ ਰੱਖ ਲਈ ਜੀ ਨੇੜੇ ਪਿੰਡ ਦੇ।
ਹੋਰ ਤੁਹਾਡੇ ਪਿੰਡ ਦੇ ਕੰਮ?
ਹੋਰ ਬਾਕੀ ਕੰਮ ਸਭ ਠੀਕ ਹੋ ਰਿਹਾ ਜੀ। ਇੱਕ ਟੋਭਿਆਂ ਦੀ ਪ੍ਰੋਬਲਮ ਆ ਜੀ, ਉਹਨਾਂ ਦਾ ਪਾਣੀ ਦਾ ਨਿਕਾਸ ਵਾਸਤੇ ਕਿਹਾ ਜੀ ਵੀ ਪੰਚਾਇਤ ਕਰੂਗੀ, ਅਤੇ ਉਹਦੀ ਮਤਲਬ ਖੇਤਾਂ ਨੂੰ ਪਾਣੀ ਦੇ ਦਾਂਗੇ ਅਸੀਂ।
ਹੂੰ ਅੱਛਾ ਅੱਛਾ, ਹਾਂ, ਇਹੀ ਗੱਲ ਤਾਂ ਮੈਂ ਪੁੱਛਣਾ ਚਾਹੁੰਦਾ ਸੀ ਵੀ ਕੀ ਤੁਸੀਂ ਟੋਭਿਆਂ ਦੇ ਪਾਣੀ ਨੂੰ ਫਿਲਟਰ ਕਰਕੇ ਇਹਨੂੰ ਕੋਈ ਇਨਕਮ ਸੋਰਸ ਬਣਾਓਗੇ ਦਾ ਪਾਣੀ ਦਾ?
ਹਾਂਜੀ। ਹਾਂਜੀ ਹਾਂਜੀ ਹਾਂ, ਖੇਤਾਂ ਨੂੰ ਪਾਣੀ ਦੇਵਾਂਗੇ ਜੀ, ਫਸਲਾਂ ਹੋਣਗੀਆਂ ਅਤੇ ਮਤਲਬ ਕਿਸਾਨਾਂ ਨੂੰ ਵੀ ਫਾਇਦਾ ਉਹਦਾ ਅਤੇ ਪਿੰਡ ਨੂੰ ਵੀ ਫਾਇਦਾ। ਗੰਦਾ ਪਾਣੀ ਬਾਹਰ ਵਗ ਜੂਗਾ ਜੀ, ਫਿਲਟਰ ਹੋ ਕੇ ਸਭ ਠੀਕ ਹੋਊ।
ਉਹਦੇ ਨਾਲ ਜਿਹੜਾ ਜ਼ਮੀਨੀ ਪਾਣੀ ਆ ਉਹਦਾ ਪੱਧਰ ਦਾ ਵੀ ਫਰਕ ਪਊਗਾ।
ਹਾਂਜੀ ਹਾਂ, ਉਹਦਾ ਵੀ ਫਰਕ ਪਊਗਾ ਜੀ। ਮਤਲਬ ਉਹ ਰੇਹ ਸਪਰੇਅ ਘੱਟ ਹੋਊਗੀ, ਖਾਦ ਘੱਟ ਪਊਗੀ ਜ਼ਮੀਨਾਂ 'ਚ, ਜਿਹੜਾ ਇਹ ਪਾਣੀ ਜਾਊਗਾ ਜੀ ਮਿਕਸ ਹੋ ਕੇ ਮਤਲਬ ਗੰਦਾ ਪਾਣੀ ਖੇਤਾਂ ਨੂੰ ਸਿੱਟਿਆ ਜਾਊਗਾ ਜੀ, ਉਹਦੀ ਪੈਦਾਵਾਰ ਜ਼ਿਆਦਾ ਹੋਊਗੀ ਜ਼ਮੀਨ ਦੀ।
ਹੂੰ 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 ਹਾਂ ਬਾਈ, ਤੁਸੀਂ ਕਹਿੰਦੇ ਸੀ ਬੋਲਣਾ।
ਹਾਂਜੀ।
ਹਾਂਜੀ, ਮੈਂ ਨਾ ਰਹਿ ਗਿਆ ਸੀ, ਸਰਪੰਚ ਸਾਹਿਬ ਬਾਰੇ ਬੋਲਣਾ ਸੀਗਾ ਜੀ।
ਹੂੰ ਹੂੰ ਬੋਲੋ।
ਹੁਣ ਸਾਡੇ ਜੱਗਾ ਸਿੰਘ ਜੀ ਨੇ, ਜਗਸੀਰ ਸਿੰਘ ਜੀ ਸਰਪੰਚ ਸਾਡਾ, ਇਹ ਐਂ ਲਾ ਲਓ ਜੀ, ਪਹਿਲਾਂ ਨਾ ਜਦੋਂ ਪਹਿਲਾਂ ਸਰਪੰਚ ਸੀਗਾ ਉਦੋਂ ਵੀ ਇਹਨੇ ਮੂਹਰੇ ਲੱਗ ਕੇ ਪੂਰੇ ਕੰਮ ਕਰਾਏ ਲੋਕਾਂ ਦੇ, ਮੋਹਤਬਰ ਸੀ।
ਹੂੰ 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 ਹੂੰ
ਐਤਕੀ ਲੋਕਾਂ ਨੇ ਕਿਹਾ ਵੀ ਜੱਗੇ ਸਿੰਘ ਨੂੰ ਆਪਾਂ ਸਰਪੰਚ ਬਣਾ ਦਈਏ। ਇਹਦਾ ਆਪਾਂ ਚਾਹੇ ਕੰਨ ਫੜ ਕੇ ਕੰਮ ਕਰਾਉਣ ਵਾਸਤੇ ਲੈ ਜਾਈਏ ਜੀ, ਬਜ਼ੁਰਗ ਨੂੰ ਜੱਗਾ ਸਿਆਂ ਨਹੀਂ ਕਹਿ ਕੇ ਬੋਲ ਮਾਰਦੇ, ਜੱਗੇ ਪੁੱਤ ਇਹਦਾ ਕਹਿ ਕੇ ਬੋਲ ਮਾਰਦੇ ਨੇ। ਤੇ ਹਨੇਰੇ ਸਵੇਰੇ ਹਰ ਇੱਕ ਦੇ ਮਤਲਬ ਕਿ ਨਾਲ ਤੁਰਦਾ, ਦੁੱਖ ਸੁੱਖ ਦੇ ਵਿੱਚ ਇਹ ਹਰ ਵਕਤ ਖੜਾ ਰਹਿੰਦਾ ਹੈਗਾ। ਤੇ ਹੁਣ ਇਹ ਲਾ ਲਓ ਜੀ ਵੀ ਇੱਕ ਆਪਣਾ ਪਾਣੀ ਦਾ ਸੀ ਟੋਬੇ ਦਾ ਜੀ ਨਿਕਾਸ, ਕੁਛ ਕੁ ਤਾਂ ਪਾਈਪ ਪੈ ਗਈ ਜੀ। ਇਸ ਤੋਂ ਬਾਅਦ ਹੀ ਅਸੀਂ ਇਹ ਸੋਚਿਆਗਾ ਵੀ ਪਾਈਪ ਦਾ ਜਾਲ ਆਪਾਂ ਖਾਸਾ ਵਸਾ ਕੇ ਟੋਬੇ ਨੂੰ ਜਮਾਂ ਸਾਫ਼ ਰੱਖਾਂਗੇ। ਇਹ ਹੋ ਸਕਦਾ ਵੀ ਆਪਾਂ ਉੱਥੇ ਕਿਸ਼ਤੀਆਂ ਵੀ ਚੱਲਣ ਲਾ ਦਈਏ। ਤੇ ਜਦੋਂ ਪਾਣੀ ਨਾ ਲੋਕਾਂ ਦੇ ਨੱਕਿਆਂ ਤੱਕ ਜਾਣ ਲੱਗ ਗਿਆ, ਹੁਣ ਅੱਗੇ ਤਾਂ ਨਲਕੇ ਹੁੰਦੇ ਸੀਗੇ, ਪਾਣੀ ਘੱਟ ਹੁੰਦਾ ਸੀਗਾ ਜੀ।
ਹੂੰ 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 ਬਿਲਕੁਲ।
ਹੁਣ ਮੋਟਰ ਛੱਡ ਕੇ ਅਗਲਾ ਇੱਕ ਸਾਡੀ ਮਾਨ ਸਰਕਾਰ ਨੇ ਬਿੱਲ ਮਾਫ ਕਰੇ ਹੋਏ ਨੇ।
ਉਹ ਬੜਾ ਵੱਡਾ ਗਲਤੀ ਹੈ।
ਹਾਂ, ਉਹ ਜੀ ਚਲੋ ਗਲਤੀ ਤਾਂ ਹੈਗੀ ਆ, ਪਰ ਸਾਰਿਆਂ ਵਾਸਤੇ ਵੀ ਉਹਨੇ ਠੀਕ ਕਰਿਆ ਸੀ, ਪਰ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਨਾ।
ਹਾਂ, ਮਿਸਯੂਜ਼ ਕਰਨ ਲੱਗ ਗਏ,
ਹਾਂ, ਉਹਨਾਂ ਨੇ ਤਾਂ ਕਰਿਆ ਹੈਗਾ, ਫਿਰ ਹੀ ਕਰਤੇ ਬਿੱਲ। ਮੋਟਰ ਛੱਡ ਕੇ ਮੁੜ ਕੇ ਅਗਲਾ ਕਹਿੰਦਾ ਚੱਲੀ ਜਾਣ ਦੇ, ਬਿੱਲ ਆਉਂਦੇ ਨਹੀਂ।
ਚੱਲੀ ਜਾਣ ਦੇ।
ਬਿੱਲ ਤਾਂ ਅਸੀਂ ਐਂ ਲਾ ਲਓ ਸਾਡੇ ਪਿੰਡ ਚੋਂ ਮੈਨੂੰ ਲੱਗਦਾ ਬਿੱਲ ਹੀ ਨਹੀਂ ਆਇਆ ਹੋਣਾ ਕਿਸੇ ਨੂੰ।
ਅੱਛਾ ਬਾਈ ਜੀ, ਤੁਸੀਂ ਸ- ਸਰਪੰਚ ਦੀ ਸਿਫਤਾਂ ਕਰੀ ਜਾਂਦੇ ਹੋ ਵੀ ਸਰਕਾਰ ਦੇ ਵਿੱਚ ਹੈ ਤੇ ਉਹਨੇ ਇਹ ਕੀਤਾ, ਕਿਤੇ ਐਂ ਤਾਂ ਨਹੀਂ ਤੁਸੀਂ ਵੈਸੇ ਹੀ ਕਰ ਰਹੇ ਹੋ? ਜੇ ਜੇ ਸਰਪੰਚ ਆ ਗਿਆ ਮੈਂ ਉਹਨੂੰ ਪੁੱਛੂੰਗਾ ਇਹ ਸਾਰਾ ਕੁਝ।
ਆਪਾਂ ਸਰਪੰਚ ਦੇ ਮੂੰਹ ਤੇ ਕਹਿੰਦੇ ਆ ਜੀ, ਆਪਾਂ ਜੇ ਕੋਈ ਗਲਤ ਹੁੰਦਾ ਮਾੜਾ ਮੋਟਾ ਹੋ ਜਾਂਦੇ ਆ ਜੀ। ਹੁਣ ਆਪਾਂ ਕਿ ਕਿਸੇ ਬੰਦੇ ਦਾ ਕੰਮ ਨਹੀਂ ਵੀ ਹੁੰਦਾ, ਉਹ ਆ ਕੇ ਸਾਨੂੰ ਕਹਿ ਕਹਿ ਦਿੰਦੇ ਨੇ ਵੀ ਤੁਸੀਂ ਸਰਪੰਚ ਦੇ ਆਂਢ ਗੁਆਂਢ 'ਚ ਰਹਿੰਦੇ ਹੋ, ਵੀ ਸਾਡਾ ਵੀ ਕਰਾ ਦਿਓ।
ਹੂੰ, Very good.
ਆਪਾਂ ਕਹਿੰਦੇ ਕੋਈ ਨਹੀਂ ਬਾਈ ਕਰਾ ਦਾਂਗੇ। ਸਰਪੰਚ ਨੂੰ ਕਹਿੰਦੇ ਆ, ਸਰਪੰਚ ਕਹਿੰਦਾ ਹਜੇ ਯਾਰ ਆਹ ਸਰਕਾਰ ਆਪਣੇ ਟੋਭੇ ਵਾਲਾ ਕੰਮ ਪਿਆ ਗਾ, ਇਹ ਕਰਾ ਦਈਏ। ਹੁਣ ਗਰਾਊਂਡ ਦਾ ਜੀ ਐਸਟੀਮੇਟ ਲਵਾ ਰੱਖਿਆ, ਸਰਪੰਚ ਸਾਹਿਬ ਨਾਲ ਗੱਲ ਹੋਈ ਸੀਗੀ, ਇਹ ਥੋੜ੍ਹੇ ਚਿਰ 'ਚ ਗਰਾਊਂਡ ਬਣਨਾ ਸ਼ੁਰੂ ਹੋ ਜਾਊਗਾ।
ਹੂੰ ਹੂੰ ਹੂੰ
ਤੇ ਜਿਹੜਾ ਆਪਣਾ ਟੋਭਿਆਂ ਵਾਲਾ ਕੰਮ ਆ ਜੀ, ਅਸੀਂ ਪਾਈਪਲਾਈਨ ਪਾ ਦਾਂਗੇ ਖੇਤਾਂ ਤੱਕ ਹਰ ਇੱਕ ਨੂੰ, ਬਸ ਨੱਕੇ ਖੋਲ੍ਹਣ ਦੀ ਲੋੜ ਪਿਆ ਕਰੂਗੀ। ਤੇ ਸਾਡਾ ਟੋਭੇ ਦਾ ਪਾਣੀ ਨਾ ਜਮਾਂ ਅਸੀਂ ਸਾਫ਼ ਸੁਥਰਾ ਬਣਾ ਕੇ ਇੱਕ ਨਾ ਮਾਡਲ ਬਣਾਉਣਾ ਗਾ ਟੋਭੇ ਨੂੰ।
ਅੱਛਾ, ਗੱਲ ਚੱਲੀ ਹੈ ਤੁਹਾਡੀ ਜੀ ਆਪਣੀ ਪਾਣੀ ਦੀ ਗੱਲ ਚੱਲ ਰਹੀ ਹੈ, ਤੁਹਾਨੂੰ ਵੀ ਪਤਾ ਹੋਊਗਾ ਵੀ ਜਿਹੜਾ ਪਾਣੀ ਹੈ ਇਹ ਰੀਚਾਰਜ ਵੀ ਹੋ ਜਾਂਦਾ ਹੈ, ਜਿਹੜਾ ਮੀਂਹ ਵਾਲਾ ਪਾਣੀ ਹੈ। ਤੁਸੀਂ ਕੋਈ ਇਹੋ ਜਿਹਾ ਸਰਪੰਚ ਨੂੰ ਕਹਿ ਕੇ ਜਾਂ ਸਰਪੰਚ ਦਾ ਕੰਨ ਫੜ ਕੇ ਜਾਂ ਸਰਪੰਚ ਨੂੰ ਮਜਬੂਰ ਕਰੋਗੇ ਵੀ ਇਹੋ ਜਿਹੇ ਦੋ ਤਿੰਨ ਰੀਚਾਰਜ ਵਾਲੇ ਬੋਰ ਲਾਏ ਜਾਣ ਜਿਹਦਾ ਮੀਂਹ ਵਾਲਾ ਪਾਣੀ ਸਾਰਾ ਉਹਦੇ ਵਿੱਚ ਜਾਵੇ?
ਹਾਂਜੀ, ਮੇਰੇ ਯਾਦ ਆ ਗਿਆ ਜੀ, ਸਰਪੰਚ ਨੇ ਕਿਹਾ ਸੀ ਇੱਕ ਥਾਪਰ ਮਾਡਲ ਆਇਆ ਜੀ, ਉਹ ਬਣਾਵਾਂਗੇ। ਉਹ ਤਿੰਨ ਚਾਰ ਖੂਹ ਬਣਦੇ ਨੇ ਜੀ, ਕਹਿੰਦਾ ਨਾਲੇ ਆਲੇ ਦੁਆਲੇ ਥਾਂ ਸਾਫ਼ ਰਹਿ ਜਾਂਦਾ ਗਾ, ਬੂਟੇ ਬਾਟੇ ਲਾਵਾਂਗੇ। ਉਹ ਅਸੀਂ ਸੋਚਿਆ ਗਾ ਵੀ ਉਹ ਬਣਾਵਾਂਗੇ, ਪਾਣੀ ਰਿਚਾਰਜ ਹੋਣ ਲੱਗ ਜੂਗਾ ਜੀ। ਤੇ ਹੁਣ ਬਾਰਡਰ ਬਾਕਸ ਦਾ ਪਾਣੀ ਆ ਜੀ, ਉਹਦਾ ਕੰਮ ਚੱਲ ਰਿਹਾ, ਉਹ 'ਤੇ ਕ੍ਰੈਸ਼ਰ ਲਿਆ ਕੇ ਟਰੱਕ ਦੋ ਸਿੱਟੇ ਪਏ ਨੇ ਜੀ। ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਉਹ ਵੀ ਇਹ ਸਰਪੰਚ ਸਾਹਿਬ ਨੇ ਕਿਹਾ ਗਾ ਕੰਮ ਚਲਾ ਦਾਂਗੇ।
ਅਸੀਂ ਵੀ ਨਾਲ ਸਹਿਯੋਗ ਦਿੰਦੇ ਹਾਂ, ਸਾਰਾ ਪਿੰਡ ਨਾਲ ਆ ਜੀ, ਸਾਡੇ ਕੋਈ ਪਾਰਟੀਬਾਜ਼ੀ ਨਹੀਂ ਹੈਗੀ ਜੀ।
ਇੱਕ ਗੱਲ ਤੁਹਾਡੀ ਵਧੀਆ, ਜਿਹੜੀ ਵਾਟਰ ਬਾਕਸ ਦਾ ਪਾਣੀ ਹੈ ਇਹ ਤੁਸੀਂ ਲੋਕਾਂ ਨੂੰ ਦਿਓਗੇ ਕਿ ਆਰ ਓ ਦੇ ਪਾਣੀ ਨਾਲ ਤੇਜ਼ਾਬ ਜ਼ਿਆਦਾ ਹੁੰਦਾ ਹੈ, ਲੋਕਾਂ ਦੇ ਗੋਡੇ ਜਿਹੜੀ ਹੈਲਥ ਹੈ ਉਹ ਮਤਲਬ ਕਿ ਨੁਕਸਾਨ ਕਰਦੀ ਹੈ, ਤਾਂ ਤੁਸੀਂ ਵਾਟਰ ਬਾਕਸ ਦਾ ਪਾਣੀ ਚਲਾ ਕੇ ਲੋਕਾਂ ਨੇ ਉਹਦਾ ਸਿਹਤ ਲਈ ਵੀ ਅੱਛੀ ਗੱਲ ਕਰੋਗੇ?
ਹਾਂਜੀ ਹਾਂਜੀ ਹਾਂਜੀ, ਵਾਟਰ ਬਾਕਸ ਦਾ ਪਾਣੀ ਆਇਆ ਲੋ ਲੋਕ ਅਸੀਂ ਘਰ ਘਰ ਤੱਕ ਪਹੁੰਚ ਵੀ ਰਿਹਾ ਗਾ। ਅਤੇ ਇਹ 'ਚ ਹੋਰ ਮਤਲਬ ਕਿ ਥੋੜ੍ਹਾ ਜਿਹਾ ਨਾ ਰਿਪੇਅਰ ਰਹਿੰਦੀ ਸੀਗੀ ਆਪਣੇ ਡੱਗਾਂ ਦੀ, ਸਰਪੰਚ ਸਾਹਿਬ ਨੂੰ ਕਿਹਾ, ਸਾਰੇ ਨਗਰ ਨੇ ਜਾ ਕੇ ਇਕੱਠਾ ਹੋ ਕੇ, ਇਹਨਾਂ ਨੇ ਹੁਣ ਕ੍ਰੈਸ਼ਰ ਆ ਗਿਆ ਜੀ।
ਹੂੰ ਹੂੰ
ਅਤੇ ਅਸੀਂ ਦੇਖਿਆ ਸੀਗਾ ਵੀ ਕੰਮ ਇੱਕ ਦੋ ਦਿਨਾਂ 'ਚ ਸਰਪੰਚ ਸਾਹਿਬ ਨੂੰ ਪੁੱਛ ਲਾਂਗੇ ਵੀ ਚੱਲ ਪਊਗਾ।
ਹੂੰ
ਅਤੇ ਇਹ ਲਾ ਲਓ ਜੀ ਵੀ ਜਿਹੜਾ ਪਾਣੀ ਆ ਨਾ ਉਹ ਆਰ ਓ ਵਾਲਾ, ਉਹ ਆਪਾਂ ਪੀਣ ਲੱਗ ਗਏ।
ਹੂੰ
ਉਹ ਡ ਪੀਣ ਤਾਂ ਲੱਗ ਗਏ, ਜਿਹੜਾ ਨਲਕਿਆਂ ਦਾ ਪਾਣੀ ਇੰਨਾ ਜ਼ਿਆਦਾ ਗੰਦਾ ਹੋ ਗਿਆ ਨਾ ਮੋਟਰਾਂ ਦਾ, ਉਹਦੇ 'ਚ ਹੁਣ ਚਕਨਿਆੜ ਖਤਮ ਹੋ ਜਾਂਦੀ ਜਮਾਂ ਹੀ।
ਹਾਂ, ਮਾਨਸਾ ਮਾੜਾ ਗਿਆ। ਹੂੰ ਹੂੰ
ਗੋਡੇ ਤਾਂ ਤਾਂਹੀਓ ਦੁਖਣੇ ਨਹੀਂ ਲੋਕਾਂ ਦੇ, ਹੁਣ ਗੋਡਿਆਂ ਦੇ ਮਰੀਜ਼ ਨੇ ਸਾਡੇ ਪਿੰਡ 'ਚ, ਹੁਣ ਬਜ਼ੁਰਗ ਨੇਗੇ, ਜੱਗਾ ਸਿੰਘ ਤੋਂ ਪੈਨਸ਼ਨ ਆਉਂਦੀ ਆ, ਹਰ ਇੱਕ ਦਾ ਸਾਥ ਦਿੰਦੇ ਨੇਗੇ। ਜੇ ਕਿਸੇ ਦਾ ਅੰਗੂਠਾ ਨਹੀਂ ਉਰੇ ਚੱਕਦਾ ਹੈਗਾ, ਉਹਨੂੰ ਮਾਨਸਾ ਲੈ ਜਾਂਦੇ ਨੇ।
ਹੂੰ
ਇਹਨਾਂ ਦਾ ਅਸੀਂ ਬਹੁਤ ਸਹਿਯੋਗ ਕਰਦੇ ਆਂਗੇ ਵੀ ਪਿੰਡ ਦੇ ਨਾਲ ਹੀ ਖੜ੍ਹੇ ਨੇਗੇ ਅਤੇ ਬਜ਼ੁਰਗਾਂ ਵਾਸਤੇ ਕੈਂਪ ਵੀ ਲਾਉਂਦੇ ਨੇ, ਨਸ਼ਿਆਂ ਨੂੰ ਵੀ ਜਾਗਰੂਕ ਕਰਦੇ ਨੇ, ਵੀ ਜਵਾਕਾਂ ਨੂੰ ਵੀ ਕਹਿੰਦੇ ਨੇ ਵੀ ਨਸ਼ਾ ਨਾ ਕਰੋ। ਅਤੇ ਸਾਡੇ ਪਿੰਡ 'ਚੋਂ ਇੱਥੋਂ ਘੱਟੋ ਘੱਟ ਜੀ ਬਾਰਾਂ ਪੰਦਰਾਂ ਬੱਚੇ ਸਾਡੇ ਐਤਕੀ ਮਾਨ ਸਰਕਾਰ ਦੇ ਵਿੱਚ ਬਿਨਾਂ ਪੈਸੇ ਤੋਂ ਜੀ ਨੌਕਰੀ 'ਤੇ ਲੱਗੇ ਨੇ, ਕੋਈ ਰਿਸ਼ਵਤ ਨਹੀਂ।
Very good.
ਹਾਂਜੀ, ਇਹ ਸਾਨੂੰ ਬਹੁਤ ਖੁਸ਼ੀ ਦੀ ਗੱਲ ਆ। ਅੱਗੇ ਅਸੀਂ ਹੋਰ ਜਵਾਕਾਂ ਨੂੰ ਸੁਚੇਤ ਕਰੀ ਜਾਂਦੇ ਹਾਂ, ਜਵਾਕਾਂ ਨੂੰ ਉਤਸ਼ਾਹ ਹੋ ਰਿਹਾ ਵੀ ਫਲਾਨਿਆਂ ਦੀ ਗੁਆਂਢੀਆਂ ਦੀ ਬੱਚੀ ਲੱਗ ਗਈ, ਉਹਦਾ ਮਾਂ ਪਿਓ ਵੀ ਕਹਿੰਦਾ ਵੀ ਆਪਣਾ ਹੀ ਮੌਕਾ ਆਉਣ ਵਾਲਾ ਗਾ, ਵੀ ਨੌਕਰੀ ਤਾਂ ਮੁਫਤ 'ਚ ਹੀ ਮਿਲਦੀ ਆ।
ਹੂੰ
ਪਹਿਲਾਂ ਤਾਂ ਆਏ ਸੀ ਵੀ ਨੌਕਰੀ ਪੈਸਿਆਂ ਵਾਲਿਆਂ ਨੂੰ ਮਿਲਦੀ ਆ ਜੀ, ਹੁਣ ਭਗਵੰਤ ਮਾਨ ਸਰਕਾਰ ਨੇ ਨੌਕਰੀਆਂ ਐਂ ਲਾਤੀ ਵੀ ਜਿਹਦੀ ਭਈ ਪੜ ਮਿਹਨਤ ਕਰੀ ਆ ਉਹਨੂੰ ਮਿਲਣੀ ਵੀ ਚਾਹੀਦੀ।
ਮਤਲਬ ਮਿਹਨਤ ਨੂੰ ਫਲ ਲੱਗਣ ਲੱਗ ਗਿਆ।
ਮਿਹਨਤ ਨੂੰ ਫਲ ਲੱਗਣ ਲੱਗ ਗਿਆ ਜੀ, ਕਿਸੇ ਦੀ ਪੰਜੀ ਨਹੀਂ ਲੱਗ ਰਹੀ ਜੀ। ਅਤੇ ਪੈਨਸ਼ਨ ਮਿਲਣ ਲੱਗ ਗਈ ਜੀ। ਹੁਣ ਲੋਕ ਸਾਨੂੰ ਕਹੇ ਵਿੱਚ ਕਹਿੰਦੇ ਨੇ, ਸਰਪੰਚ ਦੇ ਨਾਲ ਇੱਕ ਦਿਨ ਮੈਂ ਤੁਰਿਆ ਜਾਂਦੀ ਆ, ਬੁੜੀਆਂ ਕਹਿੰਦੇ ਆ ਤੇ ਜੱਗਾ ਸਿਆਂ ਵੀ ਹਜ਼ਾਰ ਹਜ਼ਾਰ ਰੁਪਇਆ, ਅਸੀਂ ਆਖਿਆ ਉਹ ਵੀ ਪਾਊ। ਹੁਣ ਇੱਕ ਘਰ ਸੰਭਾਲਣਾ ਔਖਾ ਹੋ ਜਾਂਦਾ ਜੀ, ਪੰਜਾਬ ਨੂੰ ਸੰਭਾਲੀ ਜਾਂਦਾ ਏਡੇ ਵੱਡੇ ਨੂੰ ਜੀ, ਉੱਤੋਂ ਵਿਰੋਧੀ ਤੰਗ ਕਰਨ ਤੇ ਹੋ ਰਹੇ ਨੇ।
ਹੂੰ ਹੂੰ
ਦੇਖੋ ਸਾਰੇ ਕੰਮ ਹੋਈ ਜਾਂਦੇ ਨੇ, ਬੱਸਾਂ ਦਾ ਕਿਰਾਇਆ ਮਾਫ, ਬਿਜਲੀ ਦੇ ਬਿੱਲ ਮਾਫ, ਅਤੇ ਲੋ ਹਸਪਤਾਲ 'ਚ ਜਾਂਦੇ ਹਾਂ ਤਾਂ ਬੁਢਲਾਡਾ ਮਾਨਸਾ ਜੀ ਸਾਰੀ ਦਵਾਈ ਫਰੀ ਹੈ ਜੀ, ਇੱਕ ਪਰਚੀ ਦੇ ਦਸ ਰੁਪਏ ਨੇ, ਬਾਕੀ ਤਾਂ ਡਾਕਟਰ ਸਾਰੇ ਬੈਠੇ ਡਾਕਟਰ ਮਿਲਦੇ ਨੇ ਜੀ।
ਹੂੰ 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 ਹੂੰ
ਤਹਿਸੀਲ 'ਚ ਜਾਂਦੇ ਹਾਂ ਉੱਥੇ ਪਟਵਾਰੀ ਮਿਲਦੇ ਨੇ ਜੀ, ਸਾਰੇ ਮਿਲਦੇ ਨੇ ਜੀ। ਇਹ ਤਾਂ ਬਹੁਤ ਵਧੀਆ, ਅੱਗੇ ਹੋਰ ਹੋਊਗਾ ਜੀ, ਇਹ ਤਾਂ ਕੁਛ ਵੀ ਨਹੀਂ ਹੋਇਆ ਜੀ, ਇਹ ਤਾਂ ਬਹੁਤ ਕੁਛ ਕਰਨਾ ਜੀ ਮਾਨ ਸਰਕਾਰ ਨੇ, ਜਿੰਨੇ ਵਾਅਦੇ ਕਰੇ ਨੇ ਉਦੋਂ ਵੱਧ ਕਰੂਗਾ ਜੀ। ਜਿਹੜੇ ਦੋ ਢਾਈ ਸਾਲ ਰਹਿ ਗਏ ਜੀ ਆਪਣੇ, ਉਹਨਾਂ ਦੇ ਸਾਰਾ ਕਲੀਅਰ ਕਰ ਦੂ। ਸਤਾਈ ਦੇ ਵਿੱਚ ਦੇਖੋ ਜੀ ਬਦਲਾਅ ਤਾਂ ਆ ਗਿਆ, ਦੁਬਾਰੇ ਫੇਰ ਸਤਾਈ ਦੇ ਵਿੱਚ ਮਾਨ ਸਰਕਾਰ ਹੀ ਬਣੂਗੀ ਜੀ।
ਤੁਸੀਂ ਇਹ ਉਮੀਦ ਰੱਖਦੇ ਹੋ ਵੀ ਜਿਹੜੇ ਕੰਮ ਰਹਿ ਗਏ ਉਹਨਾਂ ਨੂੰ ਅਸੀਂ ਜਲਦੀ ਹੀ ਦੋ ਹਜ਼ਾਰ ਸਤਾਈ ਤੋਂ ਆਉਣ ਤੋਂ ਪਹਿਲਾਂ ਪਹਿਲੇ ਪੂਰੇ ਕਰ ਦਾਂਗੇ?
ਹਾਂਜੀ, ਉਹਨਾਂ ਤੋਂ ਦੋ ਹਜ਼ਾਰ ਸਤਾਈ ਦੇ ਆਉਣ ਤੋਂ ਪਹਿਲਾਂ ਪਹਿਲਾਂ ਤਾਂ ਸਾਰੇ ਕੰਮ ਪੂਰੇ ਹੋਏ ਨੇ। ਇੱਕੋ ਲੱਖ ਤਾਂ ਜੀ ਐਂ ਲਾ ਲਓ ਵੀ ਜੇ ਆਪਾਂ ਘਰ ਪਾਉਣੇ ਆ, ਆਪਾਂ ਨੂੰ ਉਹ ਵੀ ਇੱਕੋ ਲਖਤ ਨਹੀਂ ਪੈਂਦਾ ਹੈਗਾ। ਅਤੇ ਸਤਾਈ ਦੇ ਵਿੱਚ ਆਉਣ ਤੋਂ ਪਹਿਲਾਂ ਪਹਿਲਾਂ ਸਾਰੇ ਕੰਮ ਸਾਡੇ ਪੂਰੇ ਹੋ ਜਾਣਗੇ। ਗਲੀਆਂ ਇੱਕ ਦੋ ਗਲੀਆਂ ਜਿਹੀਆਂ ਰਹਿੰਦੀਆਂ ਨੇ, ਉਹਨਾਂ ਦੀ ਰਿਪੇਅਰ ਚੱਲ ਰਹੀ ਹੈ ਜੀ। ਅਤੇ ਬਾਕੀ ਆਪਣਾ ਨਿਕਾਸ ਤੁਹਾਨੂੰ ਦੱਸਿਆ ਪਾਣੀ ਦਾ ਜੀ।
ਹੂੰ
ਬਾਕੀ ਅਸੀਂ ਰਾਸ਼ਨ ਕਾਰਡ ਬਣਾਉਣੇ ਨੇ ਜੀ, ਕੁਛ ਘਰ ਰਹਿੰਦੇ ਨੇ, ਹੁਣ ਨਵੇਂ ਮੁੰਡੇ ਵਿਆਹੇ ਜਾਂਦੇ ਨੇ, ਉਹ ਕਹਿੰਦੇ ਰਾਸ਼ਨ ਕਾਰਡ ਬਣਾਓ। ਨਰੇਗਾ ਦਾ ਕੰਮ ਸਾਡਾ ਪੂਰੇ ਜ਼ੋਰ 'ਤੇ ਚੱਲ ਰਿਹਾ ਹੈਗਾ ਜੀ।
ਆ ਵੈਰੀ ਗੁੱਡ। ਆ ਨਰੇਗਾ ਦੀ ਗੱਲ ਕੀਤੀ, ਨਰੇਗਾ ਦੇ ਵਿੱਚ ਕਹਿੰਦੇ ਬੜਾ ਰੋਲਾ ਪੈ ਰਿਹਾ ਹੈ ਵੀ ਸਰਪੰਚ ਕੀ ਕਰਦੇ ਆ, ਆਪਣੇ ਬੰਦੇ ਦੀ ਹਾਜ਼ਰੀ ਪਾ ਕੇ ਉਹਨੂੰ ਘਰੇ ਬੈਠੇ ਹੁੰਦੇ, ਲੇਕਿਨ ਉਹਨਾਂ ਦੇ ਵਿੱਚ ਮਸਟਰੋਲ 'ਚ ਭਰ ਦਿੰਦੇ ਨੇ ਤੇ ਉਹਨਾਂ ਵਿਚਾਰੇ ਦੀ ਫਿਰ ਹਾਜ਼ਰੀ ਘੱਟ ਜਾਂਦੀ ਹੈ, ਕਿਉਂਕਿ ਐਵਰੇਜ ਦੇ ਹਿਸਾਬ ਨਾਲ ਹੈ।
ਹਾਂਜੀ।
ਕੀ ਤੁਹਾਡੇ ਪਿੰਡ ਵਿੱਚ ਇਹੋ ਜਿਹੀ ਗੱਲ ਤਾਂ ਨਹੀਂ ਹੈਗੀ?
ਨਹੀਂ ਜੀ, ਸਾਡੇ ਪਿੰਡ ਵਿੱਚ ਇਹੋ ਜਿਹੀ ਗੱਲ ਨਹੀਂ ਹੈਗੀ। ਹੁਣ ਆਏ ਦੇਖੋ ਜੀ, ਜੇ ਹੁਣ ਨਰੇਗਾ ਦਾ ਕੰਮ ਸੂਏ 'ਤੇ ਚੱਲੀ ਜਾਂਦਾ ਜੀ, ਅਤੇ ਉਹਦਾ ਹੁਣ ਬਕਾਇਦਾ ਹੁਣ ਫੋਟੋ ਲੈਂਦੀ ਆ, ਉਹ ਐਪ ਵੀ ਫੋਟੋ ਚੱਕਦਾ ਹੈਗਾ ਜੀ। ਅਤੇ ਇੱਕ ਨਾ ਰੌਲਾ ਪਾਉਣ ਵਾਲੇ ਕਹਿ ਦਿੰਦੇ ਨੇ, ਹੁਣ ਜੇ ਨਰੇਗਾ 'ਤੇ ਆਪਣਾ ਸੌ ਬੰਦੇ ਦਾ ਕੰਮ ਚੱਲਦਾ ਜੀ, ਸੌ ਦੇ ਵਿੱਚੋਂ ਦੋ ਬੰਦੇ ਆਪਾਂ ਨੇ ਪਾਣੀ ਲੈਣ ਭੇਜਤੇ ਜੀ, ਦੋ ਬੰਦੇ ਚਾਹੀਦੇ ਵੀ ਨੇ ਜੀ ਪਾਣੀ ਵੀ ਪਿਆਉਣ ਵਾਸਤੇ, ਉਹ ਕਹਿੰਦੇ ਨੇ ਫਲਾਨਾ ਬੰਦਾ ਪਿੰਡ 'ਚ ਫਿਰਦਾ ਸੀਗਾ ਜੀ।
ਹੂੰ ਹੂੰ ਬਿਲਕੁਲ ਬਿਲਕੁਲ, ਹਾਂ ਬਿਲਕੁਲ,
ਇਸ ਕਰਕੇ ਨਰੇਗਾ ਨੂੰ ਗੁੰਮਰਾਹ ਕਰ ਰਹੇ ਨੇ।
ਹੂੰ
ਜਮਾਂ ਕੋਈ ਨਰੇਗਾ ਦਾ ਗਲਤ ਕੰਮ ਨਹੀਂ ਚੱਲਦਾ ਜੀ। ਰੌਲਾ ਪਾਉਣ ਵਾਲੇ ਨੇ, ਜੇ ਗਲਤ ਚੱਲਦਾ ਹੋਵੇ ਤਾਂ ਕਾਰਵਾਈ ਵੀ ਕਰ ਸਕਦੇ ਹੋ।
ਬਿਲਕੁਲ
ਇਹ ਨਰੇਗਾ ਦਾ ਕੰਮ ਸਾਡਾ ਮੋਹ ਪਿਆਰ ਨਾਲ ਪੂਰਾ ਵਧੀਆ ਚੱਲ ਰਿਹਾ ਹੈਗਾ ਜੀ। ਕਿਤੇ ਕੋਈ ਢਿੱਲ ਮਿੱਸ ਹੋ ਜਾਂਦੀ ਜੀ, ਦੋ ਮਿੰਟ ਕੋਈ ਬਜ਼ੁਰਗ ਨੂੰ ਬੈਠਣਾ ਹੀ ਪੈ ਸਕਦਾ ਹੈਗਾ ਜੀ।
ਬਿਲਕੁਲ ਬਿਲਕੁਲ।
ਇਹ ਅਸੀਂ ਹਮਦਰਦੀ ਹਾਂ ਜੀ, ਫੇਰ ਵੀ ਸਰਕਾਰੀ ਅਫਸਰ ਵੀ ਜੇ ਬਿਮਾਰ ਹੋ ਜਾਣ ਤਾਂ ਉਹ ਵੀ ਤਾਂ ਇੱਕ ਦਿਨ ਬਹਿ ਜਾਂਦੇ ਨੇ ਹੈਂ।
ਨਹੀਂ ਚਲੋ ਇਨਸਾਨੀਅਤ ਤੌਰ ਤੇ ਵੀ ਬੈਠਣ ਦਾ ਐਸੀ ਕੋਈ ਹੋ ਨਹੀਂ।
ਹਾਂ, ਇਨਸਾਨੀਅਤ ਤੌਰ 'ਤੇ ਹੱਕ ਬਣਦਾ ਜੀ।
ਹੂੰ
ਇਹ ਸਾਡੇ ਦਾ ਨਰੇਗਾ ਦਾ ਕੰਮ ਪੂਰਾ ਵਧੀਆ ਚੱਲਦਾ ਜੀ। ਹੁਣ ਅਸੀਂ ਨਰੇਗਾ ਐਂ ਬੰਦ ਕਰਤੀ ਜੀ, ਅਸੀਂ ਸਹਿਯੋਗ ਵੀ ਦਿੰਦੇ ਹਾਂ ਨਰੇਗਾ ਦੇ ਵੀ। ਆਪਾਂ ਹੁਣ ਜੀਰੀ ਲਾਈ ਜਾਂਦੇ ਨੇ ਸਾਰੇ ਜਾਣੇ।
ਹੂੰ
ਹੁਣ ਅਸੀਂ ਨਰੇਗਾ ਬੰਦ ਕਰਕੇ ਅਸੀਂ ਸੋਚਿਆ ਵੀ ਜਦੋਂ ਜੀਰੀ ਦਾ ਕੰਮ ਨਿਬੜ ਗਿਆ ਉਦੋਂ ਫੇਰ ਕੰਮ ਲਾ ਦਾਂਗੇ, ਵੀ ਇਹਨਾਂ ਦਾ ਰੁਜ਼ਗਾਰ ਹਾਂ ਵਿਹਲਾ ਨਹੀਂ ਰਹੂਗਾ, ਨਾਲੇ ਕਿਸਾਨ ਖੁਸ਼ ਜੀ, ਨਾਲੇ ਸਾਡੇ ਨਰੇਗਾ ਵਾਲੇ ਸਾਥੀ ਖੁਸ਼ ਨੇ ਜੀ ਸਾਰੇ।
ਉਦੋਂ ਫੇਰ ਕੰਮ ਦੇ ਦੋਗੇ ਉਹਨਾਂ ਨੂੰ, ਹਾਂ ਵਿਹਲਾ ਨਹੀਂ ਰਹੂਗਾ। ਹਾਂ ਅੱਛਾ, ਧੰਨਵਾਦ ਜੀ।
ਹਾਂ, ਇਸ ਤਰ੍ਹਾਂ ਸਾਡੇ।
ਤੁਹਾਡੇ ਸਰਪੰਚ ਵੀ ਆ ਗਏ, ਆਪਾਂ ਗੱਲ ਕਰਦੇ ਹਾਂ।
ਹਾਂਜੀ,
ਸਰਪੰਚ ਜਿਹੜੀ ਤੁਸੀਂ ਗੱਲਾਂ ਕੀਆਂ, ਮੈਂ ਸਰਪੰਚ ਸਾਹਿਬ ਤੋਂ ਵੀ ਪੁੱਛਦਾ।
ਠੀਕ ਹੈ ਜੀ।
ਤੁਹਾਡੇ ਪਿੰਡ 'ਚ ਅਸੀਂ ਆਏ ਹਾਂ, ਲੋਕਾਂ ਨੇ ਬੜੀ ਗੱਲ ਕਹੀ ਹੈ ਵੀ ਪਿੰਡ ਸਾਡੇ ਕੰਮ ਹੋ ਰਹੇ ਨੇ, ਅਸੀਂ ਕੁਝ ਤੁਹਾਨੂੰ ਸਵਾਲ ਕਰਨਾ ਚਾਹੁੰਦੇ ਹਾਂ।
ਹਾਂਜੀ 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 ਦੱਸੋ ਜੀ।
ਇੱਕ ਤਾਂ ਇਹ ਹੈ ਵੀ ਭਾਰ ਧਰਤੀ ਦਾ ਪਾਣੀ ਸਾਡਾ ਜਿਹੜਾ ਬਹੁਤ ਮਾੜਾ ਆ, ਕੀ ਤੁਸੀਂ ਇਹਦੇ ਵਾਸਤੇ ਕੋਈ ਉਪਰਾਲਾ ਕਰ ਰਹੇ ਹੋ?
ਠੀਕ ਹੈ ਜੀ। ਹਾਂਜੀ ਹਾਂਜੀ ਉਪਰਾਲਾ ਕਰ ਰਹੇ ਹਾਂ ਜੀ। ਜਦੋਂ ਜ਼ਿਆਦਾ ਬਾਰਿਸ਼ਾਂ ਹੁੰਦੀਆਂ ਨੇ, ਨਾਲ ਤਾਂ ਜਿਹੜੇ ਖੇਤ ਮਜ਼ਦੂਰ ਨੇ ਸਾਡੇ ਭਰਾ ਨੇ ਕਿਸਾਨ, ਉਹਨਾਂ ਦਾ ਨੁਕਸਾਨ ਹੁੰਦਾ, ਫਸਲਾਂ ਡੁੱਬਦੀਆਂ ਨੇ। ਅਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਹੋਈ ਅੱਗੇ, ਤਿੰਨ ਚਾਰ ਕੈਪਟੀਆਂ ਲੱਗ ਲਾਉਣੀਆਂ ਜਿੱਥੇ ਜ਼ਿਆਦਾ ਮਾਰ ਹੁੰਦੀ ਹੈ ਪਾਣੀ ਦੀ। ਨਾਲ ਤਾਂ ਕਿਸਾਨ ਭਰਾਵਾਂ ਦਾ ਫਾਇਦਾ ਹੋਊਗਾ ਜੀ, ਫਸਲਾਂ ਬਚਣਗੀਆਂ, ਨਾਲੇ ਜਿਹੜਾ ਧਰਤੀ ਦਾ ਪਾਣੀ ਦਾ ਪੱਧਰ ਨੀਚੇ ਜਾ ਰਿਹਾ ਉੱਪਰ ਆਊਗਾ ਜੀ। ਉਹਦੇ ਵਾਸਤੇ ਪ੍ਰਪੋਜ਼ਲ ਭੇਜੀ ਹੋਈ ਹੈ, ਤਿੰਨ ਚਾਰ ਕੈਪਟੀਆਂ ਲੱਗਣਗੀਆਂ ਜੀ।
ਇਹ ਨਾਲੇ ਪਾਣੀ ਸ਼ੁੱਧ ਹੋ ਜਾਊਗਾ ਉਹਦੇ ਨਾਲ।
ਨਾਲੇ ਪਾਣੀ ਸਾਫ਼ ਹੋ ਜੂਗਾ ਜੀ, ਬਿਮਾਰੀਆਂ ਤੋਂ ਵੀ ਰਹਿਤ ਮਿਲੂਗੀ।
ਅੱਛਾ, ਇੱਕ ਨਸ਼ਿਆਂ ਬਾਰੇ ਦੱਸੋ ਸਾਨੂੰ, ਨਸ਼ਿਆਂ ਤੇ ਤੁਸੀਂ ਕਿੰਨਾ ਕੰਟਰੋਲ ਕੀਤਾ ਆ ਤੇ ਆਉਣ ਵਾਲੀ ਪਲਾਨਿੰਗ ਤੁਹਾਡੀ ਕੀ ਹੈ?
ਨਸ਼ਾ 'ਤੇ ਬਹੁਤ ਜ਼ਿਆਦਾ ਕੰਟਰੋਲ ਕੀਤਾ, ਸਾਡੇ ਨਾ ਮਾਤਰ ਹੀ ਆ ਨਸ਼ੇ ਵਾਂਗੂ ਜੀ। ਜੇ ਕੋਈ ਵੀ ਸਾਡੇ ਪਿੰਡੋਂ ਕੋਈ ਬੰਦਾ ਨਸ਼ਾ ਕਰਦਾ ਜਾਂ ਵੇਚਦਾ ਫੜਿਆ ਗਿਆ, ਸਾਡੀ ਪੂਰੀ ਪੰਚਾਇਤ, ਪਿੰਡ ਦੇ ਨੰਬਰਦਾਰ, ਪਿੰਡ ਦੇ ਮੋਹਤਬਾਰ ਸੱਜਣ ਕੋਈ ਵੀ ਜ਼ਮਾਨਤ ਕਰਾਉਣ ਨਹੀਂ ਜਾਊਗਾ। ਇਹ ਸਾਡਾ ਕਿਹਾ ਹੋਇਆ ਸਾਰੇ ਪਿੰਡ ਦੇ ਵਿੱਚ ਜੀ। ਅਤੇ ਜੇ ਕੋਈ ਬੰਦਾ ਸਾਨੂੰ ਮਿਲ ਗਿਆ ਨਸ਼ਾ ਪੱਤਾ ਵੇਚਦਾ, ਅਸੀਂ ਆਪ ਫੜਾਵਾਂਗੇ ਜੀ। ਕਿਉਂਕਿ ਅਸੀਂ ਜੋ ਪਿੰਡ ਦਾ ਉਹਦਾ ਮਾਹੌਲ ਖਰਾਬ ਨਹੀਂ ਕਰਨਾ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਜਿਹੜੇ ਜਵਾਕ ਨੇ, ਆਉਣ ਵਾਲੀ ਪੀੜ੍ਹੀ ਆ, ਵੀ ਉਹ ਨਸ਼ਿਆਂ 'ਤੇ ਲੱਗ ਕੇ ਸਾਡੇ ਪਿੰਡ ਦੀ ਬਰਬਾਦੀ ਹੋਵੇ। ਅਸੀਂ ਸਾਡੀ ਸੋਚ ਇਹ ਆ ਵੀ ਸਾਡੇ ਪਿੰਡ ਦੇ ਬੱਚੇ ਆ ਜਿਹੜੇ ਸਿੱਖਿਆ ਪੱਧਰ 'ਤੇ ਇੰਨਾ ਉੱਪਰ ਜਾਣ ਵੀ ਨੈਸ਼ਨਲ ਪੱਧਰ ਤੱਕ ਜਾਣ ਅਤੇ ਖੇਡਾਂ ਦੇ ਵਿੱਚ ਵੀ ਬੱਚੇ ਇੰਨੀ ਤਰੱਕੀ ਕਰਨ ਵੀ ਤਾਂ ਅਵਾਰਡ ਲੈ ਕੇ ਆਉਣ, ਸਾਡੇ ਪਿੰਡ ਦਾ ਨਾਂ ਰੋਸ਼ਨ ਹੋਵੇ।
ਰੋਸ਼ਨ ਹੋਵੇ।
ਹਾਂਜੀ ਹਾਂਜੀ।
ਅੱਛਾ, ਗੱਲ ਕਰੀਏ ਨੌਕਰੀ ਦੀ, ਗੱਲ ਕਰੀਏ ਜੇ ਆਪਾਂ, ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਕੁ ਨੌਕਰੀਆਂ ਇਸ ਵਕਤ ਸਰਕਾਰ ਦੇ ਵਿੱਚ ਪ੍ਰਾਪਤ ਹੋਈਆਂ?
ਸਾਡੇ ਸਰਕਾਰ ਦੇ ਵਿੱਚ ਘੱਟੋ ਘੱਟ ਪੰਦਰਾਂ ਕੁ ਨੌਕਰੀਆਂ ਮਿਲ ਗਈਆਂ ਜੀ, ਉਹ ਵੀ ਲੋੜਵੰਦ ਪਰਿਵਾਰਾਂ ਨੂੰ ਮਿਲੀਆਂ ਨੇ, ਜਿਹਨਾਂ ਦਾ ਆਪਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਸੀ। ਉਹਨਾਂ ਨੂੰ ਜੇ ਕੁਦਰਤੀ ਬਾਈ ਚਾਂਸ ਕੋਈ ਹੋਰ ਸਰਕਾਰ ਹੁੰਦੀ, ਨੌਕਰੀ ਨਹੀਂ ਮਿਲਦੀ ਸੀ, ਕਿਉਂਕਿ ਸਿਫਾਰਸ਼ਾਂ ਚੱਲਦੀਆਂ ਸੀ, ਪੈਸਾ ਚੱਲਦਾ ਸੀ। ਜਮਾਂ ਗਰੀਬ ਘਰਾਂ ਦੇ ਬੱਚੇ ਲੱਗੇ ਆ, ਕੁੜੀ ਪਟਵਾਰੀ ਲੱਗੀ ਆ ਜੀ ਇੱਥੇ ਸੁਖਵਿੰਦਰ ਕਾਮਰੇਡ ਦੀ, ਬਹੁਤ ਘਰੋਂ ਗਰੀਬ ਸੀ, ਉਹਦੀ ਕੁੜੀ ਪਟਵਾਰਨ ਲੱਗੀ ਆ। ਇੱਕ ਲੜਕੀ ਐਸ ਆਈ ਲੱਗੀ ਆ, ਹੋਰ ਮੁਲਾਜ਼ਮ ਲੱਗੇ ਆ ਪੁਲਿਸ 'ਚ, ਕਈ ਮਹਿਕਮਿਆਂ 'ਚ। ਬਹੁਤ ਲੋੜਵੰਦ ਪਰਿਵਾਰਾਂ ਨੂੰ ਨੌਕਰੀਆਂ ਸਰਕਾਰ ਨੇ ਦਿੱਤੀਆਂ। ਧੰਨਵਾਦ ਕਰਦੇ ਹਾਂ ਸਰਕਾਰ ਦਾ ਇਹ ਵੀ ਵੀ ਜੋ ਕਿ ਫੈਸਲਾ ਵਧੀਆ।
ਅੱਛਾ ਸਰਪੰਚ ਸਾਹਿਬ, ਇੱਕ ਗੱਲ ਹੋਰ ਦੱਸੋ ਮੈਨੂੰ, ਹਜੇ ਸਾਡਾ ਸਮਾਜ ਇੰਨਾ ਉੱਚਾ ਨਹੀਂ ਗਿਆ ਵੀ ਕੁੜੀਆਂ ਨੂੰ ਬਾਹਰ ਭੇਜ ਦੇਣਾ, ਪਰ ਤੁਸੀਂ ਉਪਰਾਲਾ ਕਰ ਸਕਦੇ ਹੋ ਵੀ ਇਹਨਾਂ ਵਾਸਤੇ ਕੋਈ ਜਿਵੇਂ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਪੰਜਾਬ ਸਰਕਾਰ ਦੀਆਂ ਸਕੀਮਾਂ ਨੇ, ਇੱਥੇ ਜਿਵੇਂ ਕੋਈ ਉਹਨਾਂ ਨੂੰ ਰੁਜ਼ਗਾਰ ਚਲਾ ਸਕਣ, ਇਹੋ ਜਿਹਾ ਕੋਈ ਕਰ ਰਹੇ ਹੋ ਪਲਾਨਿੰਗ?
ਹਾਂਜੀ ਹਾਂਜੀ। ਹਾਂਜੀ, ਅਸੀਂ ਸਕੀਮ ਪਹਿਲਾਂ ਚਲਾਈ ਤੀ ਇੱਕ, ਇੱਥੇ ਕੈਂਪ ਵੀ ਲਗਾਇਆ ਤੀ ਲੜਕੀਆਂ ਵਾਸਤੇ ਕਢਾਈ ਸਿਲਾਈ ਦਾ, ਵੀ ਉਹ ਜੋ ਕਿ ਆਪਦਾ ਜੋ ਕਿ ਵੀ ਵਿਕਾਸ ਕਰਕੇ ਆਪਦੇ ਹੱਥਾਂ ਪੈਰਾਂ ਦਾ ਮਿਹਨਤ ਕਰਕੇ ਅੱਗੇ ਆਉਣ, ਜੇ ਵੀ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ, ਵੀ ਆਪਦਾ ਰੁਜ਼ਗਾਰ ਆਪ ਕਰਨ।
ਹੂੰ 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 ਹੂੰ
ਅਸੀਂ ਇਹ ਵੀ ਕਰ ਰਹੇ ਹਾਂ, ਵੱਧ ਤੋਂ ਵੱਧ ਕੋਈ ਕੈਂਪ ਕੁੰਪ ਲਵਾ ਕੇ ਬੱਚੀਆਂ ਨੂੰ ਜਿਸੇ ਵੀ ਕਿਸਮ ਦੀ ਕਿਸੇ ਵੀ ਜ਼ਰੂਰਤ ਹੋਵੇ, ਅਸੀਂ ਮੁਹੱਈਆ ਕਰਾਵਾਂਗੇ।
ਜਿਵੇਂ ਸਕੀਮਾਂ ਨੇ, ਅਚਾਰ ਦੀ ਸਕੀਮ ਹੈ, ਘਿਓ ਦੀ ਸਕੀਮ ਹੈ, ਸਰ੍ਹੋਂ ਤੇਲ ਦੀਆਂ ਸਕੀਮਾਂ ਚੱਲ ਰਹੀਆਂ ਨੇ ਵੀ ਤਾਂ ਕਿ ਬੱਚੇ ਇੱਥੇ ਉਹਦਾ ਪ੍ਰੋਡਕਟ ਲਾ ਕੇ।
ਹਾਂਜੀ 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 ਹਾਂਜੀ। ਅਸੀਂ ਸਾਰੇ ਮਹਿਕਮਿਆਂ ਨਾਲ ਟਾਈ ਅਪ ਕਰਕੇ ਕੈਂਪ ਵਗੈਰਾ ਲਵਾਵਾਂਗੇ, ਜਾਗਰੂਕ ਕਰਾਂਗੇ ਅਤੇ ਤਾਂ ਜੋ ਪਿੰਡ ਦਾ ਵਿਕਾਸ, ਧੀਆਂ ਭੈਣਾਂ ਵੀ ਅੱਗੇ ਆ ਸਕਣ ਜੀ।
ਹੂੰ ਹਾਂ ਹਾਂ। ਅੱਛਾ, ਇੱਕ ਮੇਰਾ ਲਾਸਟ ਸਵਾਲ ਤੁਹਾਨੂੰ ਹੋਰ ਹੈ,
ਹਾਂਜੀ ਹਾਂਜੀ
ਜਿਹੜੀ ਸਰਕਾਰ ਆਈ ਹੈ ਇਹ ਐਜੂਕੇਸ਼ਨ ਦੇ ਨਾਂ ਤੇ ਬਹੁਤ ਜ਼ਿਆਦਾ ਉਹ ਕਰ ਰਹੀ ਹੈ, ਇੱਕ ਤੁਹਾਡਾ ਵੀ ਉਪਰਾਲਾ ਚਾਹੀਦਾ ਕਿ ਤੁਸੀਂ ਪਿੰਡ ਦੇ ਵਿੱਚ ਜੇ ਤੁਹਾਡਾ ਬੱਚਾ ਕੋਈ ਯੂ ਪੀ ਐਸ ਸੀ ਕਰਨਾ ਚਾਹੁੰਦਾ, ਜਿਵੇਂ ਪੀ ਸੀ ਐਸ ਕਰਨਾ ਚਾਹੁੰਦਾ, ਆਈ ਪੀ ਐਸ ਕਰਨਾ ਚਾਹੁੰਦਾ, I S ਕਰਨਾ, ਇਹਦੇ ਵਾਸਤੇ ਕੋਈ ਤੁਸੀਂ ਇੱਥੇ ਰੱਖ ਰਹੇ ਹੋ ਜਿਹੜੇ ਇੰਟੈਲੀਜੈਂਟ ਬੱਚੇ ਨੇ, ਪੈਸਾ ਅਫੋਰਡ ਨਹੀਂ ਕਰ ਸਕਦੇ, ਉਹ ਇੱਥੇ ਟ੍ਰੇਨਿੰਗ ਲੈ ਸਕਣ?
ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਅਸੀਂ ਕਹਿੰਦੇ ਹਾਂ ਵੀ ਸਾਡੇ ਪਿੰਡ ਦੇ ਬੱਚੇ ਪੀ ਸੀ ਐਸ ਜਾਂ I S S ਤਿਆਰੀ ਕਰਦੇ ਆ ਤਾਂ ਅਸੀਂ ਸਾਰਾ ਖਰਚਾ ਪੰਚਾਇਤ ਵੱਲੋਂ ਚੱਕਾਂਗੇ। ਸਾਨੂੰ ਤਾਂ ਖੁਸ਼ੀ ਦੀ ਗੱਲ ਆ ਵੀ ਸਾਡੇ ਬੱਚੇ ਇਹ ਅਦਾਰੇ ਤੱਕ ਪਹੁੰਚਣ ਤਾਂ ਜੋ ਪਿੰਡ ਦਾ ਨਾਂ ਰੋਸ਼ਨ ਹੋਵੇ। ਅਸੀਂ ਤਾਂ ਸਾਰਾ ਖਰਚਾ ਚੱਕਾਂਗੇ, ਸਾਡੇ ਪਿੰਡ ਦਾ ਬੱਚਾ ਕੋਈ ਵੀ ਜਾਂਦਾ ਗਾ ਇਸ ਪੱਧਰ 'ਤੇ।
ਧੰਨਵਾਦ ਸਰਪੰਚ ਸਾਹਿਬ।
ਧੰਨਵਾਦ।
ਤਾਂ ਅਸੀਂ ਅੱਜ ਜ਼ਿਲ੍ਹਾ ਮਾਨਸਾ ਦੇ ਪਿੰਡ ਹੀਰੇਵਾਲੇ ਆਇਆ, ਇੱਥੇ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਲੋਕਾਂ ਨੇ ਬੜੀ ਸੰਤੁਸ਼ਟੀ ਜ਼ਾਹਰ ਕੀਤੀ ਹੈ ਵੀ ਇਹ ਸਰਕਾਰ ਦੇ ਵਿੱਚ ਸਾਨੂੰ ਬਹੁਤ ਹੀ ਪ੍ਰਾਪਤੀਆਂ ਹੋਈਆਂ ਨੇ। ਇਸ ਸਰਕਾਰ ਦੇ ਵਿੱਚ ਸਾਡੇ ਪਿੰਡ ਦੀਆਂ ਜਿਹੜੀਆਂ ਲੜਕੀਆਂ ਲੜਕੇ ਨੌਕਰੀ ਲੱਗੇ ਨੇ, ਜ਼ਿਆਦਾਤਰ ਲੜਕੀਆਂ ਵੀ ਲੱਗੀਆਂ ਨੇ ਨੌਕਰੀ। ਤਾਂ ਇਹਨਾਂ ਦਾ ਕਹਿਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਾਣੀ ਦੀ ਸਮੱਸਿਆ ਨੂੰ ਵੀ ਦੂਰ ਕਰਨ ਵਾਸਤੇ ਜਿਹੜਾ ਟੋਭਾ ਆ ਉਹਨੂੰ ਰੀਚਾਰਜ ਕਰਾਵਾਂਗੇ, ਉਹਨੂੰ ਫਿਲਟਰ ਕਰਾਵਾਂਗੇ ਅਤੇ ਜਿਹੜੀ ਵਾਰਸ ਪਾਣੀ ਹੈ, ਬਾਰਿਸ਼ ਵਾਲਾ ਪਾਣੀ ਹੈ, ਉਹਨੂੰ ਅਸੀਂ ਧਰਤੀ ਵਿੱਚ ਰੀਚਾਰਜ ਕਰਾਂਗੇ। ਤਾਂ ਕੈਮਰਾਮੈਨ ਪਵਨ ਦੇ ਨਾਲ ਭੁਪਿੰਦਰ ਸਿੰਘ ਦੀ ਖਾਸ report, state news Punjab, Mansa, Hirewala.